زیادہ میں ہوں اسے نہیں دیکھا بہت زیادہ پوائنٹ آؤٹ ہوا ची कढाती ਇਸ ਕਰਕੇ ਕਿ ਆਪ ਕੋ ਕਰਦੇ ਲੋਕਾਂ ਨੂੰ ਜਾਨ ਪੁੱਛ ਕੇ ਤਾਂ ਕਰਦੇ ਹੈ ਮੈਂ ਤੁਹਾਨੂੰ ਕਹਿੰਦਾ ਰਹੀ ਪੀਨ ਨਹੀਂ ਹੁੰਦਾ ਇਹਨਾਂ ਨੂੰ ਬਾਰੇ ਆਮੋ ਪਰਦਾ 100 ਮੀਟਰ ਕਿੱਥੇ ਪਾਈ ਪਾਏ ਇਹਨੂੰ ਚੁੱਕ ਕੇ ਨਹੀਂ ਲਾਤੇ ਐਸਟੀਓ ਬੁਨੀਸ ਤੇ ਪਰਮਦਰ ਸੇ ਇਹਨੂੰ ਪੋਸਟ ਆਊਟ ਕਰਵਾਇਆ ਤੂੰ ਲੋਕਾਂ ਨੂੰ ਪਰੇਸ਼ਾਨ ਕੀਤਾ ਬੈਨਾਂ ਨਹੀਂ پہلے پتا کرو جي بيٽر ڀاڳ ۾ ساهه ٿا هتي بيهي جا ٻه منٽ کان ٿا رهي پيا هتي پتا ڪم ڪار جي مرجي آهي ۽ مان ٿوري چلين ٿو جيڪا لڪا لڪا ٿا ڏم لڪا ٿي ناهي ٿو پتا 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 پ دیکھو ڈاکٹر بلبیر جی صحت منتری پٹیالہ دیہات ہو سارے منتری بہت محنت کر رہے نے ਮંત્રી ਸਾਹਿਬ ਤੇ ਦਿਸ਼ਾ ਨਿਰਦੇਸ਼ਨ ਦੇ ਦੀ ਕਿ ਲੋਕਾਂ ਦੇ ਕੰਮ ਹੋਵੇ ਪੰਜਾਬ ਸਾਫ ਸੁਥਰਾ ਹੋਏ ਪੰਜਾਬ ਦਾ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਬੜੇ ਵਿਕਾਸਪੂ ਹੋਵੇ ਲੇਕਿਨ ਬਹੁਤ ਸਾਰੇ ਜਿਹੜੇ ਸਿਸਟਮ ਦੇ ਵਿੱਚ ਪੁਰਾਣੇ ਅਫਸਰ ਇੱਕ ਕਰਮਚਾਰੀ ਫਿੱਟ ਹੋਏ ਪਏ ਨੇ ਜਿਨ੍ਹਾਂ ਨੂੰ ਗਲਤ ਆਦਤਾਂ ਪਈਆਂ ਹੋਈਆਂ ਨੇ ਰਿਸ਼ਵਤਖਾਨੜੀਆਂ ਔਰ ਬਹੁਤ ਕੰਮ ਨਾ ਕਰਨ ਦੀਆਂ ਫਰਲੂ ਮਾਰਨ ਦੀਆਂ ਉਹ ਕੰਮ ਨਾ ਕਰਕੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਨੇ ਕਈ ਕਈ ਸਾਲ ਸੜਕਾਂ ਨਹੀਂ ਬਣਦੀਆਂ ਲੋਕ ਪਰੇਸ਼ਾਨ ਰਹਿੰਦੇ ਨੇ ਔਰ ਲੋਕ ਇਹ ਸਮਝਦੇ ਨੇ ਕਿ ਸਰਕਾਰ ਕੰਮ ਨਹੀਂ ਕਰ ਰਹੀ ਜਦ ਕਿ ਸਰਕਾਰ ਪੂਰੀ ਤਨਦੇਹੀ ਨਾਲ ਕੰਮ ਕਰ ਰਹੀ ਹੈ ਇਹ ਜਿਹੜੇ ਸਰਕਾਰੀ ਅਫਸਰ ਕਾਰਪੋਰੇਸ਼ਨਾਂ ਵਿੱਚ ਤੇ ਹੋਰ ਮਹਿਕਮਿਆਂ ਵਿੱਚ ਤੇ ਸਰਕਾਰੀ ਕਰਮਚਾਰੀ ਨੇ ਇਹ ਕੰਮ ਕਰਕੇ ਰਾਜ਼ੀ ਨਹੀਂ ਕਿਉਂਕਿ ਇਹਨਾਂ ਨੂੰ ਇਹ ਲੱਗਦਾ ਹੈ ਕਿ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਕਾਮਯਾਬ ਹੋ ਗਈ ਤਾਂ ਉਹਨਾਂ ਦਾ ਜਿਹੜਾ ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਹੀ ਮਾੜੇ ਨੇ ਬਹੁਤ ਸਾਰੇ ਬਹੁਤ ਸਾਰੇ ਅੱਛੇ ਵੀ ਨੇ ਪਰ ਇਹ ਜਿਹੜੇ ਮਾੜੇ ਨੇ ਉਹ ਉਹਨਾਂ ਨੂੰ ਇਹ ਲੱਗਦਾ ਹੈ ਕਿ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਕਾਮਯਾਬ ਹੋ ਗਈ ਤਾਂ ਉਹਨਾਂ ਦਾ ਜਿਹੜਾ ਚੂਤ ਦਾ ਰਿਸ਼ਵਤਖੋਰੀ ਦਾ ਕਾਰੋਬਾਰ ਹੈ ਦੋ ਨੰਬਰ ਦਾ ਕਾਰੋਬਾਰ ਹੈ ਉਹ ਬੰਦ ਹੋ ਜਾਏਗਾ ਇਸ ਕਰਕੇ ਉਹ ਕੰਮ ਨਹੀਂ ਕਰਦੇ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ ਸਰਕਾਰ ਨੂੰ ਫੇਲ ਕਰਨਾ ਚਾਹੁੰਦੇ ਨੇ ਸੋ ਇਹ ਕਾਰਪੋਰੇਸ਼ਨ ਚ ਬੜੇ ਨੇ ਜੀ ਹੁਣ ਮੇਰੀ ਘਰ ਦੀ ਗਲੀ ਹੈ ਜਿਹੜੀ ਮੈਂ ਪਿਛਲੇ ਸਾਲ ਨਾ ਨੇ ਪਟਕੇ ਰੱਖੀ ਫਿਰ ਤਿੰਨ ਚਾਰ ਮਹੀਨੇ ਉਹ 100 ਮੀਟਰ ਦਾ ਸਟ੍ਰੈਚ ਪੱਟੀ ਰੱਖਿਆ ਜੀ ਬੰਦ ਹੀ ਨਹੀਂ ਕੀਤਾ ਫੋਨ ਕਰ ਕਰਕੇ ਰਿਕੁਐਸਟ ਕਰ ਕਰਕੇ ਔਰ ਫਿਰ ਜਦੋਂ ਉਹ ਬੰਦ ਕੀਤਾ ਤਾਂ ਜਿਹੜਾ ਮੈਨ ਹੋਲ ਬਣਾਇਆ ਸੀ ਉਸ ਚ ਕਨੈਕਸ਼ਨ ਨਹੀਂ ਦਿੱਤੇ ਔਰ ਫਿਰ ਸਮੱਸਿਆ ਉਸ ਤਰ੍ਹਾਂ ਦੀ ਉਸ ਤਰ੍ਹਾਂ ਹੀ ਰਹੀ ਫਿਰ ਇਹਨਾਂ ਨੂੰ ਬੁਲਾਇਆ ਤਾਂ ਆਪ ਕਾਰਪੋਰੇਸ਼ਨ ਨੇ ਜਦ ਕਿ ਬਣਾਈ ਉਹ ਠੇਕੇਦਾਰ ਨੇ ਸੀ ਆਪ ਉਹਨੂੰ ਰਿਪੇਅਰ ਕਰਨ ਲੱਗੇ ਔਰ ਅੱਜ ਵੀ ਚੱਲ ਕੇ ਦੇਖੋ ਮੈਂ ਤੁਹਾਨੂੰ ਦਿਖਾਉਣਾ ਉਸ ਗਲੀ ਦਾ ਕੀ ਬੁਰਾ ਹਾਲ ਹੈਗਾ ਸੋ ਇਹ ਇੱਕ ਬੜੀ ਵੱਡੀ ਸਾਜ਼ਿਸ਼ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ ਜਿਸ ਦੇ ਤਹਿਤ ਸਰਕਾਰੀ ਮੁਲਾਜ਼ਮ ਜਿਹੜੇ ਨੇ ਉਹ ਕੰਮ ਨਹੀਂ ਕਰ ਰਹੇ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਨੇ ਸੋ ਇਸ ਕਰਕੇ ਮੈਂ ਜਿਹੜਾ ਹੈ ਉਹ ਮੁੱਦਾ ਚੱਕਿਆ ਸੀਗਾ ਔਰ ਉਹਨਾਂ ਦੇ ਖਿਲਾਫ ਮੈਂ ਬੋਲਿਆ ਸੀ ਜੀ